ਬਾਬਾ ਮੋਹਨ ਸਿੰਘ ਜੀ ਵੀ ਪਹੁੰਚ ਚੁੱਕੇ ਨੇ। ਆਪਾਂ ਉਹਨਾਂ ਦੇ ਮੁਖਾਰਬਿੰਦ ਤੋਂ ਵੀ gurbani ਹਰੀਜਸ Kirtan ਸਰਵਣ ਕਰਨਾ ਹੈ, ਕਿਉਂਕਿ ਜਿਨ੍ਹਾਂ ਨੇ ਇਹ ਪੂਰਨੇ ਪਾ ਕੇ ਇਸ ਸਥਾਨ ਨੂੰ ਇੱਕ ਸਾਲ ਤੋਂ ਪਹਿਲਾਂ ਪਹਿਲਾਂ ਹੀ ਕੰਪਲੀਟ ਕਰ ਦਿੱਤਾ ਹੈ ਅਤੇ ਸਰ 1.5 ਸਾਲ ਦੇ ਵਿੱਚ ਰੋਪੜ ਦੀ ਬਿਲਡਿੰਗ ਵੀ ਕੰਪਲੀਟ ਹੋ ਜਾਣੀ ਹੈ। ਆਓ ਆਪਾਂ ਸਾਰੇ ਮਾਈ ਭਾਈ ਨੇ ਮਹਾਂਪੁਰਸ਼ਾਂ ਤੋਂ ਅੰਮ੍ਰਿਤ ਬਚਨ ਸੁਣ ਕੇ ਜਨਮ ਨੂੰ ਸਫਲਿਆ ਕਰੀਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ।
ਧੰਨ ਧੰਨ ਸ਼੍ਰੀ Guru Granth Sahib ਮਹਾਰਾਜ ਜੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, ਵਾਹਿਗੁਰੂ Khalsa ਵਾਹਿਗੁਰੂ। ਸਾਧ ਸੰਗਤ ਜੀ, ਮਨੁੱਖਾ ਜਨਮ ਮਿਲਿਆ ਹੈ ਨਾਮ ਜਪਣ ਵਾਸਤੇ, ਸੇਵਾ ਕਰਨ ਵਾਸਤੇ, ਫਾਇਦਾ ਉਠਾ ਲਓ। 84 ਲੱਖ ਜੋਨੀ ਭੁਗਤਣ ਤੋਂ ਬਾਅਦ ਇਹ ਜੀਵ ਨੂੰ ਮਨੁੱਖਾ ਦਾ ਬੜੀ ਮੁਸ਼ਕਿਲ ਨਾਲ ਮਿਲਦਾ ਹੈ। ਆਪਾਂ ਦੇਖਦੇ ਹਾਂ ਇੱਥੇ ਕੁਛ ਨਹੀਂ ਲੈ ਜਾਣਾ, 4 ਦਿਨ ਜ਼ਿੰਦਗੀ ਦੇ ਕੱਟਣੇ ਹਨ। ਦਿਨ ਚੜ੍ਹ ਜਾਂਦਾ ਹੈ, ਛੁਪ ਜਾਂਦਾ ਹੈ, ਬਚਪਨ ਹੁੰਦੀ ਹੈ, ਜਵਾਨੀ ਆਉਂਦੀ ਹੈ, ਬੁਢਾਪਾ, ਅਖੀਰ ਹਿਸਾਬ ਕਿਤਾਬ ਦੇਣਾ ਪੈਂਦਾ ਹੈ ਦੁਨੀਆ ਦੇ। ਕੋਈ ਕਿਤੇ ਇੱਥੋਂ ਕੁਛ ਨਹੀਂ ਲੈ ਜਾਣਾ। ਜਿੰਨਾ ਜਿੰਨਾ ਸਮਾਂ ਅਸੀਂ ਵਾਹਿਗੁਰੂ ਦਾ ਜਾਪ ਕਰਾਂਗੇ, ਮੂਲ ਮੰਤਰ ਜਾਪ ਕਰਾਂਗੇ, gurbani ਪੜ੍ਹਾਂਗੇ, ਸਤਸੰਗ ਕਰਾਂਗੇ, ਉਹੀ ਸਮਾਂ ਲਿਖਿਆ ਗਿਆ। ਸੋ ਸਾਧ ਸੰਗਤ ਵਾਹਿਗੁਰੂ ਦਾ ਜਾਪ ਕਰਿਆ ਕਰੋ। ਇੱਕ ਸ਼ਬਦ ਪੜ੍ਹਦੇ ਹਾਂ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਜਿੰਨੇ ਜਿੰਨੇ ਇਨਸਾਨ ਸੇਵਾ ਕਰੇਗਾ ਉਹਦਾ ਮਨ ਪਵਿੱਤਰ ਹੋ ਜਾਏਗਾ। ਜੇਕਰ ਕੋਈ ਗੰਦੀ ਜਗ੍ਹਾ ਹੈ, ਉਹਨੂੰ ਆਪਾਂ ਝਾੜੂ ਮਾਰ ਦਾਂਗੇ, ਸਾਫ਼ ਹੋ ਜਾਏਗਾ। ਆਪਾਂ ਕੱਪੜੇ ਪਾਉਂਦੇ ਹਾਂ, ਗੰਦੇ ਹੋ ਜਾਂਦੇ ਆ, ਅਗਲੇ ਦਿਨ ਪਾਉਣ ਨੂੰ ਦਿਲ ਨਹੀਂ ਕਰਦਾ, ਧੋ ਕੇ ਪ੍ਰੈਸ ਕਰਕੇ ਕੱਪੜੇ ਪਾਵਾਂਗੇ, ਚੰਗੇ ਲੱਗਦੇ ਆ। ਇਸ ਤਰ੍ਹਾਂ ਮਨ ਰੂਪੀ ਪਤਾ ਨਹੀਂ ਜਿੰਨੇ ਜਨਮਾਂ ਜਨਮਾਂਤਰਾਂ ਤੋਂ ਸਾਡਾ ਮਨ ਮੈਲਾ ਹੈ, ਇਹ ਸੇਵਾ ਨਾਲ ਸ਼ੁੱਧ ਹੁੰਦਾ ਹੈ। ਜਦ ਤੱਕ ਸ਼ੁੱਧ ਨਹੀਂ ਹੁੰਦਾ ਉਹਦੇ ਵਿੱਚ ਨਾਮ ਨਹੀਂ ਟਿਕਦਾ।
ਨਾਮ ਤਾਂ ਹੀ ਟਿਕੇਗਾ ਜੇਕਰ ਸੇਵਾ ਕੀਤੀ ਜਾਵੇ ਮਨ ਚਿੱਤ ਲਗਾ ਕੇ। ਜਿਹੜਾ ਬੰਦਾ ਸੇਵਾ ਨਹੀਂ ਕਰ ਸਕਦਾ, ਉਹ ਨਾਮ ਵੀ ਨਹੀਂ ਜਪ ਸਕਦਾ, ਕਿਉਂਕਿ ਸੇਵਾ ਇੱਕ ਭਗਤੀ ਦੀ ਮਾਂ ਮੰਨੀ ਹੈ। ਸੇਵਾ ਕਰਦੇ ਕਰਦੇ ਨਿਸ਼ਕਾਮ ਸੇਵਾ, Guru ਅਰਜਨ ਦੇਵ ਮਹਾਰਾਜ ਨੇ ਇੰਨੀ ਸੇਵਾ ਕੀਤੀ, ਇੰਨੀ ਸੇਵਾ ਕੀਤੀ Guru ਨਾਨਕ Sahib ਮਹਾਰਾਜ ਨੇ, Guru ਨੇ Guru ਬਣਾ ਕੇ ਰੱਖਤਾ। Guru ਅਮਰਦਾਸ ਮਹਾਰਾਜ ਨੇ 12 ਸਾਲ ਪੁੱਠੇ ਪੈਰੀ ਜਾਣਾ, ਸਿੱਧੇ ਪੈਰੀ ਆਉਣਾ, ਅਣਥੱਕ ਸੇਵਾ ਕੀਤੀ, ਬਚਨ ਮੰਨਿਆ, Guru ਨੇ Guru ਬਣਾ ਕੇ ਰੱਖਤਾ। Guru ਰਾਮਦਾਸ ਮਹਾਰਾਜ ਨੇ ਸੇਵਾ ਕੀਤੀ, ਬਚਨ ਮੰਨਿਆ, ਸੱਤ ਬਚਨ ਕਹਿ ਕੇ ਇੰਨੀ ਸੇਵਾ ਕੀਤੀ ਕਿ Guru ਨੇ Guru ਬਣਾ ਕੇ ਰੱਖਤਾ। ਜਿਹੜਾ ਇਨਸਾਨ ਬਚਨ ਨਹੀਂ ਮੰਨ ਸਕਦਾ, ਉਹਦਾ ਕੁਝ ਨਹੀਂ ਬਣਨਾ। ਇੱਥੋਂ ਬਣੇਗਾ ਉਹਦਾ ਜੋ ਆਪਣੇ ਮਹਾਤਮਾ ਦਾ ਬਚਨ ਮੰਨ ਕੇ ਉਹਦੇ ਮੁਤਾਬਿਕ ਜੇਕਰ ਜੀਵਨ ਢਾਲ ਲੇਗਾ ਤਾਂ ਚੰਗਾ ਰਹੇਗਾ, ਨਹੀਂ ਤੇ ਕੁਛ ਨਹੀਂ ਬਣਨਾ। ਕਿਉਂ ਜੀ ਗੱਲ ਵਿੱਚੋਂ ਬਚਨ ਦੀ ਹੈ, ਸੰਤੋ ਸਾਗਰ ਪਾਰ ਉਤਰੀਐ, ਜੇ ਕੋਈ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਉਤਰੀਐ। ਜਦੋਂ Sant ਮਹਾਰਾਜ ਚਰਨਾਂ 'ਚ ਪਹਿਲੇ ਦਿਨ ਗਏ ਸੀ, ਮਹਾਰਾਜ ਇੱਕੋ ਬਚਨ ਕਿਹਾ, ਕਹਿੰਦੇ ਭਾਈ ਦੋਨਾਂ ਇਕੱਠਿਆਂ ਨੂੰ ਮਿਲ ਕੇ ਰਹਿਣਾ। ਇਹ ਕਹਿੰਦੇ ਮਹਾਰਾਜ ਜੀ ਇਹ ਦੁਕਾਨ ਕਰਦੇ ਆ ਤੇ ਅਸੀਂ ਪੜ੍ਹਦੇ ਹਾਂ। ਕਹਿੰਦੇ ਜੋ ਬਚਨ ਕਰਤਾ ਮੰਨ ਲਓ ਬਸ। ਦੂਜੀ ਵਾਰ ਬਚਨ ਕੀ ਕੀਤਾ? ਕਹਿੰਦੇ ਭਾਈ ਤੇਰੀ ਜ਼ਿੰਦਗੀ ਦਾ ਸੇਵਾ ਲਿਖੀ ਹੈ, ਅਖੀਰ ਤੱਕ ਜ਼ਿੰਦਗੀ ਦੇ ਅੰਤਮ ਸਮੇਂ ਤੱਕ ਤਾਂ ਸੇਵਾ ਕਰਨੀ ਹੈ, ਇੰਨੀ ਸੇਵਾ ਕਰਨੀ ਹੈ, ਇੰਨੇ ਲੰਗਰ ਚਲਾਣੇ ਹੈ ਕਿ ਸੇਵਾ ਕਰਕੇ ਆਪਣੇ ਭੰਡਾਰੇ ਭਰ ਲਈ, ਅੰਤਮ ਸਮੇਂ ਤੇ ਅਸੀਂ ਤੈਨੂੰ ਲੈਣ ਆਵਾਂਗੇ। ਸੋ ਮਹਾਰਾਜ ਕਿਰਪਾ ਕੀਤੀ, ਦੋ ਆਪਰੇਸ਼ਨ ਵੀ ਹਾਰਟ ਦੇ ਹੋਏ ਨੇ, ਫਿਰ ਵੀ ਤੁਰੇ ਜਾ ਰਹੇ ਆ। ਜਿੰਨੇ ਸਥਾਨ ਨੇ, Pehowa ਲਾ ਲਓ, ਕਟਮੀਆਂ, ਕੌੜ, ਰੋਪੜ, ਜਲੰਧਰ, ਸਭ ਜਗ੍ਹਾ ਜੋ Sant ਮਹਾਰਾਜ ਕਿਰਪਾ ਕੀਤੀ, ਜੋ ਉਪਦੇਸ਼ ਦਿੰਦੇ ਨੇ, ਉਹਦੇ ਨਾਲ ਸਾਰੀਆਂ ਜਿੰਨੀਆਂ ਵੀ ਬਿਲਡਿੰਗਾਂ ਨੇ ਦਾਸ ਨੇ ਆਪਣੇ ਹੱਥੀਂ ਬਣਾਈਆਂ, ਹੁਣ ਵੀ ਬਣ ਰਹੀਆਂ। ਸੋ ਸਾਧ ਸੰਗਤ ਜੀ, ਹੁਣ ਅਸੀਂ ਕੁਝ ਦਿਨ ਵਾਸਤੇ ਬਾਹਰ ਜਾ ਰਹੇ ਹਾਂ। ਕਰਮਜੀਤ ਨੇ ਅਸੀਂ ਡਿਊਟੀ ਸੰਭਾਲੀ ਹੈ, ਇਹ akhand ਪਾਠਾਂ ਦੀ ਡਿਊਟੀ ਸੰਭਾਲੀ ਹੈ ਨੇ। ਅੰਗਰੇਜ਼ ਨੇ ਖੇਤੀ ਪੱਕਾ ਸੰਭਾਲਿਆ ਹੈ। ਇਕਬਾਲ Singh ਦੀ ਅਸੀਂ ਡਿਊਟੀ ਲਾਤੀ ਇੱਥੇ ਕਿ ਇੱਥੇ ਕਾਰ ਸੇਵਾ ਦਾ ਕੰਮ ਉਹ ਸਾਂਭ ਸੰਭਾਲ ਜਿੰਨਾ ਵੀ ਹੈ ਸਾਰਾ ਇਕਬਾਲ Singh ਦੇਖਿਆ ਕਰੇਗਾ। ਇਹਨੂੰ ਅਸੀਂ ਇਸ ਜਗ੍ਹਾ ਦਾ ਅਸੀਂ ਆਪਣੇ ਮਗਰੋਂ ਸੰਭਾਲ ਦਿੱਤੀ ਹੈ। ਇਸ ਕਰਕੇ ਕੱਲ੍ਹ ਬਚਨ ਚੱਲੇ ਮੈਂ ਇਕਬਾਲ Singh, ਅਸੀਂ ਬਾਹਰ ਸਟੇਟ ਇੰਡੀਆ ਵੀ ਜਾਣਾ ਹੈ, ਅਮਰੀਕਾ ਵੀ ਜਾਣਾ ਹੈ, ਇੰਗਲੈਂਡ ਵੀ ਜਾਣਾ ਹੈ, ਇਸ ਕਰਕੇ ਤੂੰ ਪਿੱਛੋਂ ਖਿਆਲ ਦੇਣਾ ਹੈ। ਸੋ ਸਾਧ ਸੰਗਤ ਜੀ, ਨਾਮ ਜਪਿਆ ਕਰੋ। ਵਾਹਿਗੁਰੂ Khalsa, waheguru ਜੀ ਕੀ ਫਤਿਹ।